ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਥੀਆਂ, ਤੂੰ ਸਾਂਭ ਬੁੱਕਲ ਵਿੱਚ ਰੱਖੀਆਂ।
ਵਾਹ ਵਾਹ।
ਗਿਣਵੇਂ ਦਿਨਾਂ ਦੀਆਂ ਸਾਂਝਾਂ ਬਾਬਲ, ਅਸੀਂ ਸਾਂਭ ਬੁੱਕਲ ਵਿੱਚ ਰੱਖੀਆਂ। ਕੂੰਜਾਂ ਵਾਂਗ ਪਰੌਣੀਆਂ ਬਾਬਲ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ, ਗਿਣ ਧਾਪੇ ਪਾਵਾਂ, ਜਾਮੁਨ ਦੀ ਛਾਂ ਹੇਠਾਂ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਕੂਕੂ ਨੀ, ਨੀ ਤੋਤਿਆਂ ਦੀ ਟੁੱਕ ਨੀ, ਦਿਲ ਭਰ ਕੇ ਸੋਚਾਂ ਨੀ, ਨਾਲੇ ਸਿਰ ਵਾਹਵਾਂ। ਦਿਲ ਭਰ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਆਂ, ਵਿੱਚ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਨੀ ਮੈਂ ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਆਂ, ਵਿੱਚ ਪਾਵਾਂ ਚਿੜੀਆਂ। ਮੇਰੇ ਤੁਰ ਜਾਣ ਦੀਆਂ ਗੱਲਾਂ ਨੇ ਛਿੜੀਆਂ। ਮੇਰਾ ਧਰਮੀ ਬਾਬੁਲ ਨੀ, ਨੀ ਦੇਸਾਂ ਦਾ ਰਾਜਾ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਉਹਨੂੰ ਆਖ ਕੇ ਬਾਬਲ ਨੂੰ।